ਸਾਰਿਆਂ ਨੂੰ, ਕਿਵੇਂ ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਆਹ ਮੈਂ ਰਾਤ ਭਿਉਂਤੇ ਸੀ ਕਾਲੇ ਚਣੇ ਤੇ ਹੁਣ ਮੈਂ ਇਹਨਾਂ ਨੂੰ ਉਬਲਵੇਂ ਰੱਖਤਾ, ਲੂਣ ਪਾਤਾ ਮਾੜਾ ਜਿਹਾ। ਅਸੀਂ ਖਾਵਾਂਗੇ, ਨਾਲ ਜਿੰਮੀ ਨੂੰ ਖਵਾਵਾਂਗੇ, ਨਾਲ ਅਸੀਂ ਖਾਵਾਂਗੇ। ਵਧੀਆ ਤਾਕਤ ਵਾਲੀ ਚੀਜ਼ ਹੁੰਦੀ ਹੈ, ਸ਼ੂਗਰ ਤੋਂ ਵਧੀਆ, ਸਰਦਾਰ ਜੀ ਸ਼ੂਗਰ ਹੈ ਨਾ। ਟਾਈਮ ਹੋ ਗਿਆ 6, 6 ਵੱਜ ਗਏ। ਜਿੰਮੂ ਹੋ ਖੜਾ। ਜਿੰਮੂ ਆ ਜਾ, ਚੀਜ਼ੀ ਦੇਵਾਂ, ਚੀਜ਼ੀ ਠੰਡੀ ਕਰਕੇ ਦੇਵਾਂਗੀ, ਆ ਜਾ। ਦੇਖਦਾ ਹੁਣ ਆਊਗਾ ਜਿੰਮੂ। ਆ ਗਿਆ, ਆ ਗਿਆ, ਆ ਗਿਆ। ਕੀ ਲੈਣਾ? ਹਾਂ, ਕੀ ਲੈਣਾ ਸੀ? ਕੀ ਲੈਣਾ ਤੂੰ? ਹੂੰ? ਓਏ ਬੱਗੂ, ਚੱਲ ਬਾਹਰ ਬੈਠ ਕੇ, ਬਾਹਰ ਬੈਠ ਕੇ, 10 ਮਿੰਟ ਬਾਹਰ ਬੈਠ ਕੇ, ਚਲੋ ਆ ਜਾ। ਮੇਰਾ ਧਰੇ ਹੋਏ, ਮੈਨੂੰ ਆਏਂ ਆ ਵੀ ਮੈਂ ਯਾਦ ਨਾ ਭੁੱਲ ਜੇ। ਥੋੜਾ ਟਾਈਮ ਹੋਰ ਲਵਾ ਕੇ। ਚਣੇ ਧਰੇ ਪੁੱਤ ਕਾਲੇ, ਖਾਏਗਾ? ਜਿੰਮੂ ਤਾਂ ਬਹੁਤ ਫੇਵਰੇਟ ਹੈ, ਉਹ ਤਾਂ ਖਾਂਦਾ ਹੈ, ਕਾਲੇ ਚਣੇ ਖਾਂਦਾ ਹੈ ਨਾ। ਸਬਜ਼ੀ ਦੇ ਬਣੇ, ਸਬਜ਼ੀ ਤਾਂ ਦੂਜੀ ਹਰੇ ਛੋਲੂ ਤੇ ਬਣਾਈ ਹੈ, ਇਹ ਕਾਲੇ ਚਣੇ ਆ। ਇਹ ਕੱਲ੍ਹ ਭਿਉਂਤੇ ਸੀ, ਅੱਜ ਸੁਬਾਹ ਮੈਂ ਸਬਜ਼ੀ ਬਣਾਈ ਆ ਹਰੇ ਛੋਲੇ ਦੀ, ਮੇਰੇ ਦਿਮਾਗ 'ਚੋਂ ਨਿਕਲ ਗਈ, ਮੈਂ ਭਿਉਂਤੇ। ਤੇ ਹੁਣ ਮੈਂ ਕਿਹਾ ਚੱਲ ਇਹਦੀ ਬਣਾ ਲੈਂਦੇ ਹਾਂ, ਇਹ ਖਾ ਲਾਂਗੇ। ਸਬਜ਼ੀ ਬਣਾ ਕੇ ਆਪਾਂ ਹੀ ਖਾਣੀ, ਹੁਣ ਵੀ ਆਪਾਂ ਹੀ ਖਾ ਲੈਂਦੇ ਹਾਂ ਬਸ। ਹਾਂ, ਵਧੀਆ ਹੈ, ਤਾਕਤਵਰ। ਚੱਲ ਹਾਂ, ਹੁਣ ਤੂੰ ਖਾ ਲਿਆ, ਡੂਲ ਖਾ ਲਿਆ ਤੇ ਉਹ ਖਾ ਲਿਆ, ਨਾਲੇ ਬਿਸਕੁਟ ਖਾ ਲਿਆ। ਹਾਂ, ਹੁਣ ਕੀ ਚਾਹੀਦਾ ਹੋਰ? ਆ ਜਾ ਇੱਧਰ। ਆ ਜਾ, ਆ ਜਾ, ਆ ਜਾ। ਭੱਜੇ, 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 ਭੱਜੇ। ਛੋਲੇ ਖਾਊਗਾ, ਕਾਲੇ ਕਾਲੇ ਚਣੇ ਖਾਊਗਾ ਜਿੰਮੂ। ਹਿੰਦੀ ਨਹੀਂ, ਅਸੀਂ ਪੰਜਾਬੀ ਆਂ। ਹਾਂ, ਕਰਾਈ ਤਾਂ ਜੰਪ ਜਾ।
ਹੁਣ ਨਹੀਂ ਮਾਰਦੀ, ਪਤਾ ਨਹੀਂ ਵੀਡੀਓ।
ਹਾਂ, ਲੈ ਜਦ ਵੀਡੀਓ ਬਣਾਈ ਉਦੋਂ ਨਹੀਂ। ਉੱਪਰ ਚੱਕ, ਉੱਪਰ।
ਕੋਲੇ ਜੇ ਕਰ ਦੇਵੇ ਤਾਂ ਚੱਕ ਲੈ।
ਹੈ ਪਹਿਲਾਂ ਬੜਾ ਵਧੀਆ ਜਿਹਾ। ਆਹ ਦੇ, ਇੱਧਰ ਨੂੰ ਹੋ, ਇੱਥੇ ਡਿੱਗ ਪਊਗੀ ਉੱਤੇ।
ਇਹ ਹੁਣ ਨਹੀਂ ਓਨਾ ਜ਼ੋਰ ਜਿਹਾ ਲਾ ਕੇ ਮਾਰਦੀ ਨਹੀਂ ਜੰਪ।
ਕੀ?
ਅੰਕਲ ਇੱਧਰ ਦੇਖ।
ਆ ਜਾ, ਆ ਜਾ, ਆ ਜਾ, ਆ ਜਾ। ਓਏ, ਦੇਖ ਲਾ, ਮੂਹਰੇ ਬੈਠ ਕੇ ਸੁੱਸੂ ਕਰਦਾ।
ਠੀਕ ਹੈ। ਕਹਿੰਦੀ ਬਣਾਓ ਵੀਡੀਓ।
ਕੀ ਕਰਨ ਤੋਂ ਲੁਕਿਆ ਖੜਾ ਪੌੜੀਆਂ ਤੇ, ਨਹਾਈ ਨਹੀਂ ਕਰਦਾ, ਉਹ ਲੁਕਿਆ ਖੜਾ, ਲੁੱਕ ਕੇ ਖੜ ਗਿਆ, ਹਨਾ? ਬੁੱਗੂ, ਆ ਜਾ, ਨਹਾਈ ਕਰੀਏ। ਆਪਾਂ ਜਾਣਾ ਫਿਰ ਪਿੰਡ, ਪਿੰਡ ਜਾਣਾ ਨਹੀਂ ਗਾ? ਹੈਂ? ਦੇਖ, ਦੇਖ, ਦੇਖ।
ਚੱਲ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਡੌਗੀ ਸੀ ਬਾਹਰ। ਚੱਲ ਆ ਜਾ, ਆ ਜਾ, ਆ ਚੀਜ਼ਾਂ ਲੱਸੀ ਪੀ ਲਾ, ਆ ਜਾ, ਆ ਜਾ। ਫੇਰ ਭੱਜ ਲੱਸੀ, ਫੇਰ ਲੁੱਕ ਗਿਆ ਤੂੰ। ਆ ਜਾ ਪੁੱਤ, ਲੱਸੀ ਪੀ ਕੇ ਆ ਖੜਾ ਲੈ ਜਾਉ ਲੁੱਕੀ ਖਰਾ ਨਾ। ਹਾਏ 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 ਹਾਏ, ਆ ਕੰਮ ਨਹੀਂ ਕਰਨਾ, ਛਿੱਤਰ ਪੈਣਗੇ। ਚਲਾ ਨਾ ਹੀ ਭੱਜੇ ਭੱਜੇ ਭੱਜੇ। ਲੈ ਫੜ ਅੱਜ ਬਿਸਕੁਟ, ਬਿਸਕੁਟ ਖਾਣੇ ਆ? ਇਹ ਤਾਂ ਖਿੱਚ ਕੇ ਦੇਖੇ ਨਾ ਲਿਆਉਂਦੀ। ਬਿਸਕੁਟ ਖਾਣੇ? ਲੈ ਬਿਸਕੁਟ ਖਾਣਾ। ਮੇਰਾ ਮੂੰਹ ਮੰਮ ਬਿਸਕੁਟ ਖਾਊਗਾ। ਲੈ ਲੈ ਲੈ, ਹਾਏ ਹਾਏ, ਬੈਠ ਜਾ। ਇਹ ਕੋਲ ਕੋਲੇ ਹੀ ਕਰਨਾ ਕਰਦੀ ਆ ਪਾਣੀ ਨਾ। ਬੈਠ ਜਾ, ਬੈਠ ਜਾ, ਬੈਠ ਜਾ। ਧੁੱਪ ਸੇਕ ਲੈ, ਧੁੱਪ ਧੁੱਪ ਧੁੱਪ। ਬੈਠ ਬੈਠ ਬੈਠ। ਲੈ ਨਹਾ ਲਿਆ। ਸਾਹ ਚੜ ਗਿਆ, ਸਾਹ ਕਿਵੇਂ ਚੜ ਗਿਆ? ਤੇ ਪੁੱਛੀਆਂ ਮਾਰਦੀ ਦੇ ਲੁੱਕ ਜਾਂਦਾ ਹੁੰਦਾ, ਕਿੱਡੀ ਗੱਲ ਨਹਾਉਣ ਦੀ। ਲੈ ਮੈਂ ਤੌਲੀਆ ਲਿਆਵਾਂ। ਇੰਨੀ ਔਖੀ ਹੋ ਕੇ ਇੰਨੇ ਨਵਾਈ ਨਾ ਮਸਾਂ। ਹੁਣ ਮੈਂ ਤਾਂ ਟਾਵਲ ਲੈ ਕੇ ਚੱਲੀ ਆ। ਟਾਵਲ ਹੈ, ਟਾਵਲ ਨਾਲ ਪਿੰਡਾ ਨਾ ਸਾਰਾ ਥੱਲੇ ਥੱਲੇ ਸਾਫ਼ ਹੋ ਜਾਊਗਾ, ਉੱਪਰੋਂ ਤਾਂ ਸੁੱਕ ਹੀ ਜਾਣਾ, ਥੱਲੇ ਹੀ ਹੁੰਦਾ ਜ਼ਿਆਦਾ। ਲੈ ਵੀ ਮੁੰਡਿਆ ਤੌਲੀਆ, ਬੈਠ ਜਾ। ਲੈ ਵੀ ਮਿੰਮੀ ਨੇ ਤੌਲੀਏ ਨਾਲ ਸਾਫ਼ ਕਰ ਲਿਆ ਪਿੰਡਾ, ਵਧੀਆ ਬਣ ਗਿਆ, ਸੋਹਣਾ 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 ਬਣ ਗਿਆ ਮੁੰਡਾ, ਸੋਹਣਾ ਸੋਹਣਾ, ਹਨਾ? ਹੈਂ? ਲੈ ਵੀ ਅੱਜ ਮਹੀਨੇ ਡੇਢ ਮਹੀਨੇ ਬਾਅਦ ਗੱਡੀ ਕੱਢੀ, ਇੱਥੇ ਪੋਚਾ ਲਾਇਆ, ਇੱਥੋਂ ਕਿੰਨਾ ਸਾਫ਼ ਹੋ ਗਿਆ। ਪਹਿਲਾਂ ਇੰਨਾ ਗੰਦਾ ਸੀ ਬਹੁਤ, ਉੱਥੋਂ ਮੂਹਰੇ ਥੋੜ੍ਹਾ ਥੋੜ੍ਹਾ ਧੋਤਾ ਪਾਣੀ ਪੂਣੀ ਨਾਲ, ਬਾਹਲਾ ਪਾਣੀ ਨਹੀਂ ਡੋਲ੍ਹ ਕੇ ਖੁਸ਼ ਅਸੀਂ। ਆ ਵੀ ਕਰਦੇ ਹਾਂ ਸਾਫ਼ ਸਫਾਈ ਸਾਰੇ ਚੱਕ ਕੇ ਗਮਲੇ ਗੁਮਲੇ। ਜਿਵੇਂ ਨਵਾਉਂਦੇ ਤੋਂ ਗਰਮੀ ਆ ਗਈ, ਤੂੰ ਲੱਗਦਾ ਕਿ ਧੱਕਾ ਧੱਕਮ ਧੱਕਾ ਵਾਲਾ ਨਵਾਉਣਾ ਪੈਂਦਾ ਇਹਦੇ ਨੂੰ। ਆਹਾ, ਪਾਣੀ ਛੱਡਿਆ ਹੋਇਆ ਨਾ। ਸੋਹਣਾ ਬੁੱਗਾ ਬਣ ਗਿਆ, ਸੋਹਣਾ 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 ਸੋਹਣਾ। ਦੇਖ ਦੇਖ ਦੇਖ, ਹੁਣ ਸੂਤ ਧੋ ਕੇ ਪਾਊਗਾ। ਦੇਖ ਦੇਖ, ਅੰਦਰ ਨਹੀਂ ਜਾਣਾ, ਬੈਠ ਇੱਥੇ, ਚੱਲ ਬੈਠ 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 ਬੈਠ। ਅੰਦਰ ਕੀ ਮਤਲਬ? ਗਿੱਲਾ ਹੈਗਾ, ਸੁੱਕ ਜਾ ਪਹਿਲਾਂ। ਨਾ ਨਾ, ਦਰਵਾਜ਼ਾ ਬੰਦ ਕਰ ਦੋ ਨਾ। ਮੈਂ ਕੋਈ ਨਾ, ਹਜੇ ਨਹੀਂ ਆਉਂਦੀ, ਇਹਨੂੰ ਬੈਠੀ ਰਹਿਣ ਦੋ। ਡੋਲ ਕੇ ਨਾ, ਬਾਹਲਾ ਨਹੀਂ ਡੋਲਦੇ, ਹੋਰ ਡੋਲ ਕੇ ਥੋੜ੍ਹਾ ਜਿਹਾ ਧੋ ਦੇਣਾ, ਜਿੰਨਾ ਕੁ ਰਹਿੰਦਾ। ਉਹ ਧੋਣ ਜਾਣਾ ਰਹਿੰਦਾ ਸੀ ਥੋੜ੍ਹਾ ਜਿਹਾ।
ਚਲੋ, ਦਰਵਾਜ਼ੇ 'ਤੇ ਰਹਿੰਦਾ ਸੀ, ਉੱਥੋਂ ਧੋ ਦਿੰਦੇ ਹੁਣ। ਹੁਣ ਇਹਨੂੰ ਲੱਗੀ ਪਈ ਆ ਤੋੜ ਵੀ ਮੈਂ ਅੰਦਰ ਜਾਵਾਂ ਫਟਾਫਟ ਉੱਠ ਕੇ। ਠੰਡ ਹੈਗੀ ਅੰਦਰ, ਹੁਣ ਤਾਂ ਇੱਥੇ ਧੁੱਪੇ ਵਧੀਆ ਆਰਾਮ ਨਾਲ ਸੁਕਾ ਲੇਂਗੀ। ਚਾਦਰ ਲਿਆ ਕੇ ਦਿੰਦੀ, ਪਤਾ ਨਹੀਂ ਸੁੱਕੀ ਦਾ ਤੌਲੀਆ ਵੀ ਗਿੱਲਾ ਤਾਂ ਹੀ ਅੱਚ ਵਿੱਚ ਕਰੀ ਜਾਂਦੀ ਹੈ। ਚਾਦਰ ਵਿਛਾਉਂਦੀ ਲਿਆ ਕੇ ਦੀ, ਜਿਵੇਂ ਦੀ ਆਹ ਚਾਦਰ ਪਈ ਆ, ਇਹ ਵਿਛਾਉਂਦੀ ਆ। ਆ ਗਈ ਮੈਂ, ਉੱਤਰ ਹੀ ਖੜੀ ਬੈਠੀ ਤੀ। ਭੱਜ ਕੇ ਪੀ ਲਾ ਲੱਸੀ। ਪੀਣੀ ਆ? ਲੱਸੀ ਪੀਣ ਆਈ ਸੀ ਮੈਂ। ਲੱਸੀ ਪੀਣੀ ਆ? ਪੀ ਲਾ। ਉਹ ਲੱਸੀ ਪਈ ਇਹਦੀ, ਪੀ ਲਾ, ਪੀ ਲਾ। ਚੱਲ ਇੱਥੇ ਆ ਜਾ, ਚਾਦਰ ਇੱਥੇ ਵਿਛਾ ਦਿੰਦੇ ਦੀ। ਲੈ ਆ ਜਾ, ਇੱਥੇ ਆ ਜਾ, ਚੜ੍ਹ ਜਾ। ਦੇਖੋ, ਇੰਨਾ ਨੀਂਦ ਆਈ ਜਾਂਦੀ ਹੈ ਤੇ ਅੱਖਾਂ ਮੀਚੀ ਜਾਂਦਾ ਸੀ ਬੈਠਾ। ਆਉਣੇ ਨੂੰ ਦਿਸ ਕੇ ਮੱਖੀਆਂ। ਪਹਿਲਾਂ ਝੂਲੇ ਖਾਈ ਜਾਂਦਾ ਸੀ ਬੈਠਾ। ਲੈ ਸਾਰਾ ਧੋਤਾ ਮੂਹਰੇ ਨੇ ਨਾ। ਹੁਣ ਆਹ ਨਾ ਚੱਕ ਕੇ ਸ਼ਾਮ ਨੂੰ ਕਰੂੰਗੀ ਸਾਰੀ ਸੈਟਿੰਗ, ਗਮਲੇ ਗੁਮਲੇ ਚੱਕ ਕੇ ਵਧੀਆ। ਐਤਕੀ ਮੈਂ ਅੱਧੇ ਸਾਲ ਸਬਜ਼ੀ ਲਾ ਦੇਣੀ ਉੱਥੇ 'ਚ ਨਾ, ਮੈਂ ਲਾ ਦੇਣੀਆਂ ਆਪਣੀਆਂ ਭਿੰਡੀਆਂ ਤੇ ਜਾਂ ਮੈਂ ਕੁਛ ਕੁ ਮਿਰਚਾਂ ਦੇ ਬੂਟੇ ਅੱਧੇ ਕੁ ਥਾਂ 'ਚ। ਉਹ ਸਾਰਾ ਥਾਂ ਕਰਾਂ, ਨਾਲੇ ਤਾਂ ਉੱਥੋਂ ਆਪੇ ਸਾਫ਼ ਸਫਾਈਆ ਹੁੰਦਾ ਰਹੂਗਾ। ਤੇ ਡੇਕ ਵੀ ਮੈਨੂੰ ਲੱਗਦਾ ਇੰਨੀ ਫੁੱਟਦੀ ਨਹੀਂ ਐਤਕੀ, ਨਹੀਂ ਹੁਣ ਤਾਂ ਬਹੁਤ ਹੋ ਜਾਂਦੀ ਹੁੰਦੀ ਹੈ। ਨਾਲ ਕਿ ਐਤਕੀ ਤਾਂ ਅਕਤੂਬਰ 'ਚ ਛੰਗਾਤੀ ਸੀਗੀ। ਉਹ ਦੋ ਪਤੰਗ ਅੜੇ ਪਏ ਆ, ਇੱਕ ਇੱਧਰ ਬਲੈਕ ਜਿਹਾ ਇੱਕ ਉਹ ਸੀ। ਮੈਨੂੰ ਖੁਸ਼ੀ ਹੋਈ ਪਈ ਆ ਪਿੰਡ ਜਾਣਾ। ਚਲੋ ਜਾਣਾ ਤਾਂ ਵਿਚਾਰੇ ਦੀ ਮਰ ਗਈ ਆ ਵੀ ਉਹ ਸਾਡੇ ਨਾ ਮੁਸਲਮਾਨਾਂ ਦਾ ਮੁੰਡਾ ਸੀਗਾ। ਤੇ ਦੇਖ ਲਓ ਵੀ ਸਾਡੇ ਜਿਹੜੇ ਪਿੰਡ ਦੇ ਨਾ, ਇਹਨਾਂ ਦੇ ਜਿਹੜੇ ਬਜ਼ੁਰਗ ਸੀ, ਉਹ 47 ਵੇਲੇ ਜਾਣ ਨਹੀਂ ਦਿੱਤੇ ਇੱਥੇ ਤੇ ਰੱਖ ਲਏ ਸੀ ਉਹਨਾਂ ਨੂੰ, ਬਚਾਇਆ ਸੀ ਇੱਥੇ ਸਾਡੇ ਪਿੰਡ 'ਚ। ਤੇ ਉਹ ਸੱਤ ਅੱਠ ਘਰ ਆ ਸਾਡੇ, ਉਹ ਤਿੰਨ ਚਾਰ ਭਰਾ ਸੀ, ਤਿੰਨ ਚਾਰ ਭਰਾ ਨੂੰ ਜਾਣ ਨਹੀਂ ਸੀ ਦਿੱਤਾ। ਤੇ ਦੇਖ ਲਓ ਹੁਣ ਉਹ ਇੰਨਾ ਪਿਆਰ ਹੈ, ਪ੍ਰੇਮ, ਪਹਿਲਾਂ ਜਿਵੇਂ ਸੀ ਆਈਂ ਆ ਸਾਡੇ ਪਿੰਡ ਨਾਲ ਉਹਨਾਂ ਦਾ। ਹੁਣ ਅੱਜ ਕੱਲ੍ਹ ਸੰਸਕਾਰ ਹੋਇਆ, ਸਾਰਾ ਪਿੰਡ ਸੀ, ਸਾਰੇ ਟੂ ਜ਼ੈਡ। ਤੇ ਹੁਣ ਉਹਨਾਂ ਨੇ ਕੀ ਕੀਤਾ, ਉਹ ਕਹਿੰਦੇ ਵੀ ਸਾਡਾ ਪਿਆਰ ਹੈ ਗੁਰੂ ਗ੍ਰੰਥ ਸਾਹਿਬ ਨਾਲ। ਉਹਨਾਂ ਨੇ ਆਪਦਾ ਪ੍ਰੋਗਰਾਮ ਵੀ ਬਾਅਦ 'ਚ ਕਰਨਾ ਹੁੰਦਾ, ਉਹਨੇ ਉਹਨੂੰ ਦਬਾਇਆ, ਦੱਬਿਆ ਹੋਇਆ, ਕੀ ਕਹਿੰਦੇ ਹੁੰਦੇ ਉਹਦਾ, ਸੌਰੀ ਮਾਫ ਕਰਨਾ ਮੈਨੂੰ ਪਤਾ ਨਹੀਂ, ਉਹ ਥੱਲੇ ਕੀ ਉਹ ਧਰਤੀ 'ਚ ਵੀ ਸੰਸਕਾਰ ਨਹੀਂ ਕੀਤਾ ਉਹਦਾ, ਵੀ ਉਹਨੂੰ ਦਫਨਾਇਆ ਗਿਆ। ਤੇ ਪਰ ਉਹਨਾਂ ਨੇ ਭੋਗ ਪਾਉਣਾ ਕੱਲ੍ਹ, ਅਰਦਾਸ ਵੀ ਉਹਨਾਂ ਨੇ ਗੁਰਦੁਆਰਾ ਸਾਹਿਬ 'ਚ ਕਰਾਈ ਆ ਕੇ, ਦਫਨਾ ਕੇ ਆ ਕੇ। ਤੇ ਫਿਰ ਉਹਨਾਂ ਨੇ ਭੋਗ ਪਾਉਣਾ ਗੁਰੂ ਗ੍ਰੰਥ ਸਾਹਿਬ ਦਾ 9 ਦਿਨਾਂ ਤੇ, ਜੋ ਦਿਨ ਤੇ ਪੈਂਦਾ। ਉਦੋਂ ਬਾਅਦ ਉਹਨਾਂ ਨੇ ਆਪਦਾ ਮੁਸਲਮਾਨਾਂ ਵਾਲਾ ਜੋ ਵੀ ਕਰਨਾ ਕਾਰ ਵਿਹਾਰ ਉਹ ਕਰਨਾ ਵਾ। ਉਹ ਕਹਿੰਦੇ ਸਾਡੇ ਗੁਰੂ ਗ੍ਰੰਥ ਸਾਹਿਬ ਨਾਲ ਪਿਆਰ ਆ ਸਾਡਾ, ਵੀ ਅਸੀਂ ਪਿੰਡ 'ਚ ਰਹਿੰਦੇ ਹਾਂ, ਇਸ ਪਿੰਡ ਦੇ ਨੇ ਬਚਾਇਆ। ਪਰ ਪਿੰਡ ਵਾਲਿਆਂ ਨੇ ਕਿਹਾ ਸੀ ਭਾਈ ਜਿਹੜਾ ਤੁਹਾਡਾ ਆਪਦਾ ਹੈਗਾ ਉਹੀ ਕਰੋ ਤੁਸੀਂ। ਉਹ ਨਹੀਂ, ਸ਼ੁਰੂ ਤੋਂ ਹੀ ਗੁਰੂ ਗ੍ਰੰਥ ਸਾਹਿਬ ਦਾ ਉਹ ਕਰਾਉਂਦੇ ਆ, ਭੋਗ ਵੀ ਪਾਉਂਦੇ ਆ, ਆਪਦਾ ਵੀ ਕਰਦੇ ਆ। ਤੇ ਜਾਵਾਂਗੇ ਅਸੀਂ ਭੋਗ ਤੇ, ਇੱਕ ਦਿਨ ਪਹਿਲਾਂ ਜਾਵਾਂਗੇ, ਰਾਤ ਰਵਾਂਗੇ, ਅਗਲੇ ਦਿਨ ਤੀਜੇ ਦਿਨ ਆਵਾਂਗੇ ਵਾਪਸ।
ਪਤਾ ਨਹੀਂ ਖੜਕਾ ਕਦੇ, ਪਤਾ ਨਹੀਂ ਤਾਂ ਪਤੰਗ ਦਾ ਹੁੰਦਾ ਜਾਂ ਇੱਧਰ ਕੁਛ ਕਰਦੇ ਆ, ਇਹ ਡਿੱਗਦਾ ਇੱਧਰ ਸਾਡੇ ਵਾਲੇ ਪਾਸੇ ਆ ਕੇ। ਆ ਸੁੱਕ ਜੂਗਾ, ਸੋਹਣਾ ਹੋ ਜਾਣਾ। ਹੁਣ ਮੌਸਮ ਗਰਮੀ ਹੋ ਗਈ, ਫੱਗਣ, ਠੰਡ ਠੁੰਡ ਸੁਬਹ ਸੁਬਹ ਦੀ ਵੀ ਰਹਿ ਗਈ। ਲੈ ਵੀ ਆਹ ਨਾ ਮੈਂ ਰੱਖਦੀਆਂ ਤਾਂ ਨਹੀਂ ਇਹ ਮੈਂ ਰੱਖੂੰਗੀ ਧੋ ਕੇ। 4 ਵਜੇ ਘੁਮਾ ਕੇ ਲਿਆਂਦਾ, ਹੁਣ ਵੀ ਘੁਮਾ ਕੇ ਲਿਆਂਦਾ। ਤੇ ਅੱਜ ਇਹਨੂੰ ਐਸ ਕਰਕੇ ਨਾ ਅੱਜ ਇਹਦੀ ਫਿਰ ਇੱਥੇ ਰਜਾਈ ਸੀ ਤੇ ਕੰਬਲ ਕੁੰਬਲ ਦੇ ਕੇ ਪਤਾ ਦੇਖ ਇਕੱਠੀ ਕਿਵੇਂ ਕਰਤੀ। ਠੀਕ ਹੈ, ਪਊ ਤਾਂ ਚੱਲ ਅੰਦਰ ਹੀ। ਤੇ ਇਹ ਦੇਖੋ, ਇਹ ਹੁਣ ਨਾ ਘੁਮਾ ਕੇ ਹੁਣੇ ਲਿਆਂਦਾ, ਕਿਵੇਂ ਸਿਰ ਘੁਮਾਉਂਦਾ, ਹੁਣ ਫੇਰ ਦੁਬਾਰਾ ਭਾਲਦਾ। ਡੈਡੀ ਨਹੀਂ ਆਏ ਹਜੇ, ਕਿੱਧਰ ਚਲੇ ਗਏ? ਹਾਂ, ਤੇ ਅੱਜ ਨਾ ਗਰਮੀ ਦੀ ਗਰਮੈਸ਼ ਕਾਫੀ ਹੋਈ ਪਈ ਆ, ਮੈਨੂੰ ਪਤਾ ਨਹੀਂ ਮੈਨੂੰ ਲੱਗ ਰਹੀ ਹੈ। ਤੇ ਹੁਣ ਜਿੰਮੀ ਨਾ ਮੈਂ ਰੋਕੀ ਰੱਖਿਆ ਇਹਨੂੰ, ਮੈਂ ਉੱਪਰ ਵੀ ਨਹੀਂ ਜਾਣ ਦਿੱਤਾ, ਤਾਂ ਹੀ ਸੁਸਤ ਬੈਠੀ ਆ। ਲੈ ਵੀ ਮੈਂ ਕਾਲੇ ਛੋਲਿਆਂ ਦੀ ਸਬਜ਼ੀ ਬਣਾਈ ਆ, ਦਾਲ, ਸੌਰੀ ਦਾਲ, ਕਾਲੇ ਛੋਲਿਆਂ ਦੀ ਦਾਲ ਹੁੰਦੀ ਹੈ, ਦਾਲ 'ਚ ਹੁੰਦੀ ਹੈ ਨਾ ਚਣੇ, ਜਿਹੜੇ ਕਾਲੇ ਚਣੇ, ਇਹ ਦਾਲ 'ਚ ਹੁੰਦੇ। ਮੌਸਮ ਦੇਖੋ, ਮੈਨੂੰ ਤਾਂ ਲੱਗਦਾ ਬੱਦਲ ਵੀ, ਮੇਰੀ ਮਸ਼ੀਨ ਵੀ ਬਾਹਰ ਪਈ ਹੈ। ਮੈਂ ਤਾਂ ਨਹੀਂ ਕੀਤੀ, ਮੈਂ ਕੱਪੜੇ ਧੋਣੇ ਕੱਲ੍ਹ ਨੂੰ ਆਪਣੇ, ਪੱਗਾਂ ਪੁੱਗਾਂ ਕਾਫੀ ਪਈਆਂ ਧੋਣ ਵਾਲੀਆਂ। ਚੱਲ ਆ ਜਾ, ਆ ਜਾ। ਲੈ ਮੇਰੇ ਕਾਲੇ ਚਣਿਆਂ ਦੀ ਸਬਜ਼ੀ ਬਣਾਈ ਪਈ ਹੈ, ਮੈਂ ਦੋ ਵਾਰੀ ਖਾ ਲਈ ਹੈ ਤੇ ਉਦੋਂ ਬਾਅਦ ਇਹਨੂੰ ਦੁੱਧ 'ਚ ਪੱਤੀ ਪਾ ਕੇ ਪੀ ਲੈਣੀ ਬਸ, ਬਾਹਲਾ ਕੁਛ ਖਾਣਾ ਹੀ ਨਹੀਂ। ਹਾਂ, ਕੀ ਕਹਿੰਦਾ ਹੁਣ? ਘੁੰਮੀ ਕਰਨ ਚਲ ਗਏ। ਦੇਖਿਓ ਹੁਣੇ ਹੀ ਹਜੇ 10 ਮਿੰਟ ਹੋਏ ਆ, 15 ਮਿੰਟ ਘੁਮਾ ਕੇ ਲਿਆਈ ਇਹਨੂੰ, ਹੁਣ ਫੇਰ ਭਾਲਦੀ ਹੈ। ਹਾਂ, ਕਿੱਥੇ ਜਾਣਾ? ਉੱਪਰ ਜਾਣਾ? ਉੱਪਰ, ਉੱਪਰ ਨਹੀਂ ਜਾਣ ਦਿੰਦੀ ਮੈਂ ਤੈਨੂੰ। ਹਾਂ, ਫਿਰ ਮੈਂ ਕੱਲ੍ਹ ਛੋਲੇ ਭਿਉਂਤੇ ਸੀ, ਉਦੋਂ ਬਾਅਦ ਮੈਂ ਇਹਨਾਂ ਨੂੰ ਉਬਾਲਾ ਦਵਾ ਲਿਆ ਸੀ। ਅੱਜ ਮੈਂ ਇਹਦੀ ਸਬਜ਼ੀ ਬਣਾ ਲਈ, ਵਧੀਆ ਬਾਹਲੀ ਟੇਸਟੀ ਬਣੀ ਆ, ਸਵਾਦ ਆ। ਤੇ ਕਿਉਂਕਿ ਮੈਂ ਨਾ ਸਾਫ਼ ਪਾਣੀ ਨਾਲ ਧੋ ਕੇ ਫਿਰ ਮੈਂ ਜਿਹੜੇ 'ਚ ਭਿਉਂਤੇ ਸੀ ਉਹੀ ਫਿਰ ਮੈਂ ਉਬਾਲ ਲਿਆ, ਉਹ ਉਸੇ 'ਚ ਹੀ ਉਬਾਲਾ ਦਵਾ ਲਿਆ, ਉਸੇ 'ਚ ਹੀ ਸਾਫ਼ ਪਾਣੀ 'ਚ ਉਹੀ ਫਿਰ ਮੈਂ ਵਿੱਚ ਪਾ ਤਾ। ਤੇ ਚਲੋ ਜੀ, ਵੀਡੀਓ ਵਧੀਆ ਲੱਗੀ ਹੋਵੇ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰ ਦਿਓ ਬਈ ਦੱਬ ਕੇ। ਚੱਕ ਲਿਆ ਜਿੰਮੀ ਨੇ ਤਾਂ ਉਹ ਆਪਦੀ ਹਾਕੀ।